ਹਾਂਜੀ, ਆ ਲੈਣ ਦੀ, ਜੁਆਇਨ ਕਰ ਲੈਣ ਦੀ ਸਾਰਿਆਂ ਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੇ ਦੇਖਿਆ ਹੀ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਭਾਰੀ ਬਾਰਿਸ਼ ਹੋਣ ਕਰਕੇ ਆਪਣੇ ਹਲਕੇ ਦੇ ਅੰਦਰ, ਆਪਣੇ ਜ਼ਿਲ੍ਹੇ ਦੇ ਅੰਦਰ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ, ਵੀਰਾਂ ਦਾ, ਲੋਕਾਂ ਦੇ ਘਰਾਂ ਦਾ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਬਾਰਿਸ਼ ਦੇ ਪਾਣੀ ਕਰਕੇ ਨੁਕਸਾਨ ਹੋਇਆ। ਲੋਕਾਂ ਦੇ ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਮਾਲ ਡੰਗਰਾਂ ਦਾ ਨੁਕਸਾਨ ਹੋਇਆ। ਅੱਡ ਅੱਡ ਤਰ੍ਹਾਂ ਦੇ ਪਿੰਡਾਂ ਦੇ ਅੰਦਰ ਆਪਾਂ ਨੂੰ ਸੁਨੇਹੇ ਆਏ, ਮੈਸੇਜਸ ਆਏ। ਤਾਂ ਅੱਜ ਮੈਂ ਮਾਨਯੋਗ ਐਸਡੀਐਮ ਸਾਹਿਬ, ਉਹਨਾਂ ਦੇ ਨਾਲ ਗੱਲ ਕੀਤੀ, ਉਹ ਨਾਲ ਗਏ, ਤਹਿਸੀਲਦਾਰ ਸਾਹਿਬ, ਡਰੇਨੇਜ ਮਹਿਕਮੇ ਦੇ ਐਸਡੀਓ ਸਾਹਿਬ, ਜਿੰਨੇ ਸੰਬੰਧਿਤ ਅਫਸਰ ਸੀ ਉਹਨਾਂ ਦੇ ਨਾਲ ਮੈਂ ਕੁਝ ਪਿੰਡਾਂ ਜਾ ਕੇ ਆਇਆ, ਬਾਕੀਆਂ ਦੁਬਾਰਾ ਵੀ ਜਾਵਾਂਗੇ। ਸਾਰਿਆਂ ਦਾ ਉੱਥੇ ਜਾਇਜ਼ਾ ਕਰਕੇ ਆਏ ਆ, ਚੈਕਿੰਗ ਕਰਕੇ ਆਏ ਆ। ਜਿੰਨੀ ਵੱਧ ਤੋਂ ਵੱਧ ਮਦਦ ਬਣਦੀ ਉਹਨਾਂ ਦੀ ਕਰ ਸਕਦੇ ਆ, ਉਹ ਭਰੋਸਾ ਦਵਾ ਕੇ ਆਏ। ਜਿੱਥੇ ਜਿੱਥੇ ਪਾਣੀ ਹਜੇ ਵੀ ਖੜਾ, ਉੱਥੇ ਮੌਕੇ ਤੇ ਹੱਲ ਕਰਾਇਆ, ਕਿਸੇ ਦੀਆਂ ਸੜਕਾਂ ਦੇ ਵਿੱਚੋਂ ਪਾਈਪਾਂ ਟਪਾਈਆਂ, ਕਿਤੇ ਕੌਜ਼ਵੇਜ਼ ਬਣਾਏ, ਸਾਰਾ ਕੁਝ ਕੀਤਾ। ਤੇ ਆਪਣਾ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਜਿੰਨੇ ਘਰਾਂ 'ਚ ਅਸੀਂ ਗਏ ਆ, ਉੱਥੇ ਜਿੰਨੇ ਲੋਕਾਂ ਦਾ ਨੁਕਸਾਨ ਹੋਇਆ, ਕਿਸੇ ਦੇ ਮਾਲ ਡੰਗਰ ਦਾ ਨੁਕਸਾਨ ਹੋਇਆ, ਕਿਸੇ ਦੀ ਫਸਲਬਾੜੀ ਦਾ, ਘਰਾਂ ਦਾ, ਜੋ ਜੋ ਨੁਕਸਾਨ ਹੋਇਆ, ਉਹਦਾ ਕਿਸੇ ਤਰ੍ਹਾਂ ਦਾ ਪ੍ਰੂਫ ਲਗਾ ਕੇ ਇੱਕ ਐਪਲੀਕੇਸ਼ਨ ਬਣਾਓ, ਜੋ ਕਿ ਅਸੀਂ ਰეკਮੈਂਡ ਕਰਕੇ, ਮਾਰਕ ਕਰਕੇ ਮਾਨਯੋਗ ਐਸਡੀਐਮ ਸਾਹਿਬ ਤੇ ਮਾਨਯੋਗ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਸਾਹਿਬ ਕੋਲੇ ਭੇਜ ਸਕੀਏ। ਇਹ ਐਪਲੀਕੇਸ਼ਨਾਂ ਕੋਸ਼ਿਸ਼ ਕਰੋ ਕਿ ਇੱਕ ਅੱਧੇ ਦਿਨ ਅੰਦਰ ਹੀ ਤੁਸੀਂ ਮੇਰੇ ਕੋਲੇ ਭੇਜ ਦਿਓ, ਦਫ਼ਤਰ ਭੇਜ ਦਿਓ। ਐਮਐਲਏ ਸਾਹਿਬ ਨੇ ਮੈਨੂੰ ਜਿਹੜੀ ਡਿਊਟੀ ਲਗਾਈ ਸੀ ਉਹ ਇਹ ਸੀ ਕਿ ਸਾਰਿਆਂ ਕੋਲੇ ਪਹੁੰਚ ਕੇ ਆ, ਸਾਰਿਆਂ ਦਾ ਚੈੱਕ ਕਰਕੇ ਉਹ ਕਿਹਦਾ ਕਿੰਨਾ ਨੁਕਸਾਨ ਹੋਇਆ ਤੇ ਵੱਧ ਤੋਂ ਵੱਧ ਸਰਕਾਰ ਵੱਲੋਂ ਆਪਾਂ ਇਹਨਾਂ ਦੀ ਮਦਦ ਕਰਾਈਏ। ਉਸੇ ਕੰਮ ਲਈ ਮੈਂ ਸਭ ਨੂੰ ਬੇਨਤੀ ਕਰਦਾ, ਜਿਹਨੂੰ ਵੀ ਮੈਸੇਜ ਲੱਗ ਰਿਹਾ, ਕਿ ਤੁਸੀਂ ਕਿਰਪਾ ਕਰਕੇ ਉਹ ਐਪਲੀਕੇਸ਼ਨ ਜਿਹੜੇ ਜਿਹੜਾ ਤੁਹਾਡਾ ਨੁਕਸਾਨ ਹੈ ਉਹ ਸਾਡੇ ਕੋਲੇ ਪਹੁੰਚਦੀ ਕਰੋ। ਉਸੇ ਐਪਲੀਕੇਸ਼ਨ ਨੂੰ ਮਾਰਕ ਕਰਕੇ ਐਸਡੀਐਮ ਦਫ਼ਤਰ, ਤਹਿਸੀਲਦਾਰ ਦਫ਼ਤਰ ਤੋਂ ਮਾਰਕ ਕਰਾ ਕੇ ਤੁਹਾਡਾ ਕਾਗਜ਼ੀ ਕਾਰਵਾਈ ਅਸੀਂ ਪੂਰੀ ਕਰਾ ਕੇ ਤੁਹਾਨੂੰ ਬਣਦਾ ਮੁਆਵਜ਼ਾ, ਤੁਹਾਡੇ ਬਣਦੀ ਜਿਹੜੀ ਮਦਦ ਹੈ ਨੁਕਸਾਨ ਦੀ, ਉਹ ਤੁਹਾਡੇ ਕਰਾਵਾਂਗੇ। ਨੁਕਸਾਨ ਸਭ ਦਾ ਹੋ ਜਾਂਦਾ, ਪਰ ਜੇ ਮਾੜੀ ਮੋਟੀ ਸਰਕਾਰ ਵੱਲੋਂ ਮਦਦ ਕੀਤੀ ਜਾਵੇ ਤਾਂ ਨੁਕਸਾਨ ਜਰਨਾ ਸੌਖਾ ਹੋ ਜਾਂਦਾ। ਇਸੇ ਕੋਸ਼ਿਸ਼ ਲਈ, ਇਸੇ ਤਰੀਕੇ ਦੇ ਨਾਲ ਮੈਂ ਬੇਨਤੀ ਦੁਬਾਰਾ ਕਰਦਾ, ਇਹ ਐਪਲੀਕੇਸ਼ਨਾਂ ਮੇਰੇ ਕੋਲੇ ਦਫ਼ਤਰ ਕਿਸੇ ਵੀ ਪਿੰਡ ਦੇ ਹੋ, ਕਿਸੇ ਵੀ ਮੋਤਬਾਰ ਸੱਜਣ ਨੂੰ, ਸਰਪੰਚ ਨੂੰ, ਮੈਂਬਰ ਨੂੰ, ਇੰਚਾਰਜ ਨੂੰ, ਕਿਸੇ ਵੀ ਤੁਹਾਡੇ ਵਰਕਰ ਜਾਂ ਲੀਡਰ ਨੂੰ ਇਹ ਪਹੁੰਚਦੀ ਕਰੋ ਕਿ ਮੇਰੇ ਕੋਲੇ ਐਪਲੀਕੇਸ਼ਨ ਆਵੇ ਤੇ ਆਪਾਂ ਤੁਹਾਡਾ ਬਣਦਾ ਮੁਆਵਜ਼ਾ ਤੁਹਾਨੂੰ ਸਾਰਿਆਂ ਨੂੰ ਦਵਾ ਸਕੀਏ। ਵੱਧ ਤੋਂ ਵੱਧ ਸਾਰਿਆਂ ਨੂੰ ਇਹ ਮੇਰੀ ਬੇਨਤੀ ਪ੍ਰਵਾਨ ਕਰਿਓ, ਸਾਰਿਆਂ ਤੱਕ ਪਹੁੰਚਦੀ ਕਰਿਓ ਤੇ ਐਪਲੀਕੇਸ਼ਨਾਂ ਭੇਜਿਓ ਕਿ ਅਸੀਂ ਤੁਹਾਡੀ ਮਦਦ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।